ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਦੇ ਵਿੱਚੋਂ ਕੁਝ ਤਕਨੀਕੀ ਜਿਹੀਆਂ ਚੀਜ਼ਾਂ ਦੇ ਉੱਤੇ ਗੱਲ ਕਰੂੰਗਾ। ਪਹਿਲਾ ਤਾਂ ਮਸਲਾ ਇਹ ਆ ਵੀ ਇਹਨੂੰ ਵੱਢਣ ਵਾਲੀ ਕੋਈ ਸੰਸਥਾ ਹੁੰਦੀ ਕੌਣ ਆ? ਸਭ ਤੋਂ ਪਹਿਲਾਂ ਜ਼ਰੂਰੀ ਸੀ ਇਹਦੇ ਉੱਤੇ ਜੰਗਲਾਤ ਮਹਿਕਮਾ ਜਾਂ ਕਮੇਟੀ, ਜਿਹੜਾ ਇਹਦਾ ਸੰਬੰਧਿਤ ਅਦਾਰਾ, ਉਹਦੇ ਤੋਂ ਇਹਦੀ ਪਰਮਿਸ਼ਨ ਲਈ ਜਾਂਦੀ। ਦੂਜੀ ਗੱਲ ਇਹ ਹੈ ਵੀ ਲੱਕੜ ਚੱਕਣ ਵਾਲੀ ਸੰਸਥਾ, ਕੋਈ ਵੀ ਗੁਰਦੁਆਰਾ ਜਾਂ ਕੋਈ ਇੰਸਟੀਟਿਊਸ਼ਨ, ਉਹ ਕੌਣ ਹੁੰਦਾ ਇੱਥੋਂ ਚੱਕ ਕੇ ਲਿਜਾਣ ਵਾਲਾ? ਇਹਦਾ ਫੈਸਲਾ ਕਰਨਾ ਜਨਤਕ ਅਦਾਰੇ ਨੇ। ਉਹ ਜਨਤਕ ਅਦਾਰੇ ਜਿਹੜੇ ਸਾਡੇ ਸਮਾਜ ਨੂੰ ਚਲਾਉਂਦੇ ਨੇ, ਉਹ ਇੰਸਟੀਟਿਊਸ਼ਨ ਨਹੀਂ ਸਾਡੇ ਸਮਾਜ ਨੂੰ ਚਲਾਉਂਦਾਗਾ। ਉਹ ਸਾਡੇ ਇਸ ਸੰਵਿਧਾਨ ਤੋਂ ਜਾਂ ਸਾਡੇ ਕਾਨੂੰਨ ਤੋਂ ਉੱਤੇ ਨਹੀਂਗਾ ਇੰਸਟੀਟਿਊਸ਼ਨ। ਅਗਲੀ ਗੱਲ ਮੈਂ ਹੋਰ ਵੀ ਯਾਦ ਦਵਾ ਦਿਆਂ, ਸ਼੍ਰੋਮਣੀ ਕਮੇਟੀ ਜਿਹਨੂੰ ਐਸਜੀਪੀਸੀ ਆਪਾਂ ਕਹਿੰਦੇ ਹਾਂ, ਗੁਰਦੁਆਰਾ ਐਕਟ ਉੱਨੀ ਸੌ ਪੱਚੀ ਜਿਹੜਾ ਸਾਡੇ ਸੰਵਿਧਾਨ ਦੇ ਅੰਦਰ ਬਣਿਆ ਹੋਇਆ, ਉਹ ਉਹ ਸਾਡੇ ਕਾਨੂੰਨ ਤੋਂ ਉੱਤੇ ਨਹੀਂਗਾ ਕੁਝ ਵੀ। ਧਰਮ ਸਾਡਾ ਇੱਕ ਨਿੱਜੀ ਮਸਲਾ ਹੋ ਸਕਦਾ, ਉਹ ਅਸੀਂ ਆਪਦੇ ਤੱਕ ਸਮੇਟ ਕੇ ਰੱਖਣਾ, ਪਰ ਇਹ ਨਹੀਂ ਸਾਡਾ ਧਰਮ ਸਾਡੇ ਸਮਾਜ ਦੇ ਉੱਤੇ ਡਿੱਗੂਗਾ ਕਿ ਇਹ ਸਾਡੀ ਨਿੱਜੀ ਰਾਏ ਆ ਇਹ। ਅਗਲੀ ਗੱਲ ਇਹ ਆਉਂਦੀ ਆ ਵੀ ਜਿਹੜਾ ਇਸ ਦੀ ਗੱਲ ਕਰਦੇ ਨੂੰ ਪੱਟਣ ਦੀ, ਜਾਂ ਉਹਨਾਂ ਨੇ ਜੇ ਪਰਮਿਸ਼ਨ ਨਹੀਂ ਲਈ, ਜਿਹੜਾ ਇੱਥੋਂ ਬਿਨਾਂ ਪਰਮਿਸ਼ਨ ਤੋਂ ਜਿਹੜਾ ਇਹ ਪੱਟਿਆ ਗਿਆ, ਇਹ ਦਰਖਤ ਦੀ ਚੋਰੀ ਆ ਇਹ। ਇਹਨਾਂ ਤੇ ਚੋਰੀ ਦਾ ਪਰਚਾ ਦਰਜ ਹੋਣਾ ਚਾਹੀਦਾ ਇਹਨਾਂ ਤੇ ਇਹਨਾਂ ਤੇ ਉਹ ਤੁਹਾਡੀ ਗੱਲ ਠੀਕ ਹੈ, ਮੈਂ ਇਸ ਗੱਲ ਨਾਲ ਸਹਿਮਤ ਹਾਂ, ਉਹ ਚੋਰੀ ਦਾ ਵੀ ਮਾਮਲਾ ਇਹਦੇ ਨਾਲ ਹੀ। ਅਗਲੀ ਗੱਲ ਜਿਹੜੀ ਆਉਂਦੀ ਹੈਗੀ ਆ ਵੀ ਇਹ ਸੰਸਥਾ ਜਿਹੜੀ ਅਸੀਂ ਉਹਨਾਂ ਨੂੰ ਦਰਖਤ ਦੇ ਦਿੰਨੇ ਆ ਵਗੈਰਾ ਵਗੈਰਾ, ਉਹ ਸਾਡਾ ਆਪਦਾ ਇੱਕ ਭਰੱਪਾ। ਅਗਲੀ ਗੱਲ, ਮੈਂ ਸੀਰ ਸੰਸਥਾ ਦਾ ਵੀ ਕਈ ਵਾਰੀ ਮੈਂ ਇਹਨਾਂ ਨਾਲ ਮੇਰੇ ਮਤਭੇਦ ਇਸ ਗੱਲ ਤੇ ਆਉਂਦੇ ਨੇ ਕਿ ਜਿਹੜੇ ਦਰਖਤ ਸਾਡੇ ਇਹ ਸਾਡੀ ਸੁਸਾਇਟੀ ਦੇ ਵਿੱਚ ਸਾਡੇ ਜਨਤਕ ਅਦਾਰਿਆਂ ਨੇ, ਕਮੇਟੀ ਨੇ ਜਾਂ ਜੰਗਲਾਤ ਮਹਿਕਮੇ ਨੇ ਲਾਉਣੇ ਸੀ, ਅਸੀਂ ਉਹਨਾਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਤੋਂ ਹੀ ਫਾਰਗ ਕਰਤਾ। ਅਸੀਂ ਉਹਨਾਂ ਦੇ ਗਲ 'ਚ ਅੰਗੂਠਾ ਦਿੱਤਾ ਹੀ ਨਹੀਂ ਕਦੇ। ਅਸੀਂ ਉਹ ਕੰਮ ਆਪ ਸਾਂਭ ਲਏ। ਉਹਨਾਂ ਨੂੰ ਇਹ ਲੱਗਦਾ ਵੀ ਠੀਕ ਆ, ਇਹ ਕਰੀ ਜਾਂਦੇ ਆ। ਉਹ ਸੰਸਥਾਵਾਂ ਨੂੰ ਨਾਲ ਲੈ ਲੈਂਦੇ ਆ, ਨਾਲ ਲੋਕਾਂ ਨੂੰ ਕੌਨਫੀਡੈਂਸ 'ਚ ਲੈਂਦੇ ਆ ਤੇ ਉਹ ਆਪਦਾ ਢਾਂਚਾ ਦਮਦਮਾ ਚਲਾਈ ਜਾਂਦੇ ਆ। ਤੁਸੀਂ ਇੱਕ ਪਿੱਛੇ ਜਿਹੇ ਇਹ ਵੀ ਰੈਫਰੈਂਸ ਵੇਖਿਆ ਹੋਵੇਗਾ, ਜਦੋਂ ਸਾਧੂ ਸਿੰਘ ਧਰਮਸੋਤ ਨੇ ਤਿੰਨ ਤਿੰਨ ਰੁਪਏ ਇੱਕ ਦਰਖਤ ਮਗਰ ਖਾਧੇ ਤੇ ਉਹਨੂੰ ਅੰਦਰ ਜਾਣਾ ਪਿਆ। ਉਹ ਸਾਡੀਆਂ ਗੈਰ ਜ਼ਿੰਮੇਵਾਰੀਆਂ ਤੋਂ ਉਹਨੂੰ ਖਾਣ ਦਾ ਮੌਕਾ ਮਿਲਿਆ। ਇਹ ਅਸੀਂ ਆਪਦੀਆਂ ਗੈਰ ਜ਼ਿੰਮੇਵਾਰੀਆਂ ਦੇ ਉੱਤੇ ਵਿਚਾਰ ਕਰੀਏ ਵੀ ਅਸੀਂ ਗਲਤ ਕਿੱਥੇ ਆ। ਇਹ ਦਰਖਤ ਇੱਕ ਜਨਤਕ ਥਾਂ ਦੇ ਉੱਤੇ ਲੱਗਿਆ ਲਾਇਆ ਗਿਆ ਸੀਗਾ, ਇਹਨੂੰ ਪੱਟਣ ਦਾ ਫੈਸਲਾ ਜਿਹੜਾ ਹੋਣਾ ਸੀਗਾ ਉਹ ਜਨਤਕ ਅਦਾਰੇ ਨੇ ਕਰਨਾ ਸੀਗਾ। ਮੈਂ ਇਸ ਗੱਲ ਦੇ ਉੱਤੇ ਆਉਂਗਾ, ਜੇ ਕੋਈ ਅਦਾਰਾ ਇਸ ਗੱਲ ਦੇ ਵਿੱਚ ਕੋਈ ਦਖਲ ਦਿੰਦਾ, ਉਹ ਕੌਣ ਹੁੰਦਾ? ਅਸੀਂ ਇਸ ਗੱਲ ਦੇ ਉੱਤੇ ਆਈਏ, ਉਹਨੂੰ ਸਾਡੇ ਸੰਵਿਧਾਨ ਕਾਨੂੰਨ ਦੇ ਵਿੱਚ ਦਖਲ ਦੇਣ ਦਾ ਕੋਈ ਹੱਕ ਨਹੀਂਗਾ। ਅਸੀਂ ਗਾਂਹ ਤੋਂ ਇਹਨਾਂ ਨਾਲ ਇਹੋ ਜਿਹੀਆਂ ਸਹਿਮਤੀਆਂ ਸਹਿਮਤੀਆਂ ਆਪਣੀਆਂ ਬਣਾ ਕੇ ਰੱਖੀਏ ਵੀ ਇਹਨਾਂ ਨਾਲ ਕਿੰਨਾ ਅਸੀਂ ਵਰਤਣਾ। ਅਗਲੀ ਗੱਲ, ਕੈਪਟਨ ਧਰਮ ਸਿੰਘ, ਉਹਨਾਂ ਨੇ ਇਹ ਦਰਖਤ ਜਿਹੜਾ ਰਾਤ ਨੂੰ ਉਹਨਾਂ ਦੇ ਬੰਦੇ, ਜੇ ਪਰਮਿਸ਼ਨ ਹੈ ਨਹੀਂ ਸੀ, ਉਹਨਾਂ ਦਾ ਟਰੈਕਟਰ ਤੇ ਟਰਾਲੀ ਇੱਥੇ ਪਹੁੰਚਿਆ ਕਿਵੇਂ? ਉਹਦੇ ਨਾਲ ਜਿਹੜੇ ਕਟਾਰੀਏ ਦੀ ਟਰਾਲੀ ਕਿਵੇਂ ਆ ਗਈ ਇੱਥੇ? ਉਹ ਸਾਰਿਆਂ ਨੂੰ ਦਿਸਿਆ ਨਹੀਂਗਾ।
ਉਦੋਂ ਮੁੜ ਕੇ ਉਹੀ ਕੈਪਟਨ ਧਰਮ ਸਿੰਘ ਜਿਹੜਾ ਕੌਮੀ ਲੋਕ ਅਦਾਲਤ ਦਾ ਮੈਂਬਰ ਆ, ਸਾਡੇ ਅਦਾਲਤਾਂ ਦੇ ਜੱਜ ਇੱਕ ਜੱਜ ਇੱਕ ਪੌਦਾ ਨਾਮ ਦੀ ਮੁਹਿੰਮ ਲਾ ਕੇ ਸਾਰੇ ਜੱਜਾਂ ਨੇ ਸ਼ਨੀਵਾਰ ਨੂੰ ਦਰਖਤ ਲਾਏ, ਇਹਨਾਂ ਨੇ ਰਾਤ ਨੂੰ ਤੜਕੇ ਨੂੰ ਦਰਖਤ ਭੜਕਾਤਾ।
ਉਹ ਗੁੱਡ।
ਅਸੀਂ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਦੇਗੇ? ਸਾਨੂੰ ਇਹਨਾਂ ਗੱਲਾਂ ਡਰਦੇ ਨੇ ਸਾਰੇ ਇਹ।
ਤੋਂ ਡਰਦੇ ਆ,
ਸਾਨੂੰ ਇਹਨਾਂ ਦਾ ਨਾਂ ਲੈਣਾ ਪਊਗਾ ਆਪਦੇ ਸਮਾਜ ਦੇ ਲਈ, ਆਪਦੇ ਪਰਿਵਾਰਾਂ ਦੇ ਲਈ, ਆਪਦੇ ਬੱਚਿਆਂ ਦੇ ਲਈ। ਅਸੀਂ ਕਿਉਂ ਨਹੀਂ ਬੋਲਦੇ? ਅਸੀਂ ਗੈਰ ਜ਼ਿੰਮੇਵਾਰ ਹਾਂ ਇਸ ਗੱਲ ਦੇ ਲਈ। ਅਸੀਂ ਆਪਦੀਆਂ ਜਿਹੜੀਆਂ ਲਾਪਰਵਾਹੀਆਂ ਨੇ ਉਹਨਾਂ ਦੇ ਉੱਤੇ ਗੌਰ ਕਰਕੇ ਅਸੀਂ ਇਸ ਸਮਾਜ ਨੂੰ ਬਦਲ ਗਏ। ਸਾਨੂੰ ਲੋੜ ਹੈ ਇਸ ਸਮਾਜ ਨੂੰ ਬਚਾਉਣ ਦੀ। ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪ੍ਰਸ਼ਾਸਨ।